Kartarpur Sahib corridor, Dera Baba Nanak.
Gurdwara Shri Darbar Sahib Kartarpur Sahib जाने वाली संगत यहाँ से वहाँ के लिए लंगर के लिए सामग्री खरीद सकते हैं। ਗੁਰਦੁਆਰਾ ਸ਼੍ਰੀ ਦਰਬਾਰ ਸਾਹਿਬ ਕਰਤਾਰਪੁਰ ਸਾਹਿਬ ਜਾਣ ਵਾਲੀ ਸੰਗਤ ਇੱਥੋਂ ਸੁੰਦਰ ਮਾਲਾ ਸਾਹਿਬ ਅਤੇ ਉੱਥੇ ਵਾਸਤੇ ਲੰਗਰ ਵਾਸਤੇ ਰਸਤਾ ਖਰੀਦ ਸਕਦੇ ਹਨ।
ਇਹ ਹੈ ਕਰਤਾਰਪੁਰ ਸਾਹਿਬ ਕੋਰੀਡੋਰ।
ਗੁਰਦੁਆਰਾ ਸ਼੍ਰੀ ਦਰਬਾਰ ਸਾਹਿਬ ਕਰਤਾਰਪੁਰ ਸਾਹਿਬ जाने वाली संगत यहाँ से वहाँ के लिए लंगर के लिए सामग्री खरीद सकते हैं।
ਇਹ ਮੇਨ ਗੇਟ ਆ ਗਿਆ। Shri Kartarpur Sahib ਕੋਰੀਡੋਰ ਹੈ ਜਿਹੜਾ, ਅੱਜ ਅਸੀਂ ਇੱਥੇ ਆਏ ਹੋਏ ਹਾਂ।
ਗੁਰਦੁਆਰਾ ਸ਼੍ਰੀ ਦਰਬਾਰ ਸਾਹਿਬ ਕਰਤਾਰਪੁਰ ਸਾਹਿਬ ਜਾਣ ਵਾਲੀ ਸੰਗਤ ਇੱਥੋਂ ਸੁੰਦਰ ਮਾਲਾ ਸਾਹਿਬ ਅਤੇ ਉੱਥੇ ਵਾਸਤੇ ਲੰਗਰ ਵਾਸਤੇ ਰਸਤਾ ਖਰੀਦ ਸਕਦੇ ਹਨ।
ਤੇ ਇੱਧਰ ਖੱਬੇ ਪਾਸੇ ਇਹ ਦੁਕਾਨ ਹੈ, ਜੇ ਕਿਸੇ ਨੇ ਲੰਗਰ ਦੇ ਵਿੱਚ ਕੋਈ ਰਸਦ ਪਾਉਣੀ ਹੈ ਇੱਥੋਂ ਲੈ ਕੇ ਉਹ ਪਾ ਸਕਦਾ ਹੈ। ਅੱਛਾ,
ਗੁਰਦੁਆਰਾ।
ਤੁਸੀਂ ਆਪ ਹੀ ਬਣਾਈ ਚੱਲੋ ਨਾਲ ਬੋਲੀ, ਇਹਨੂੰ ਇੰਜ ਕਰ ਲਓ ਨਾ, ਹੁਣ ਬੋਲੀ ਚੱਲੋ ਨਾਲ ਬਣਾਈ।
ਇਹਦਾ ਇੱਧਰ ਆਪਦੀ ਆਊਗਾ, ਉਹ ਤਾਂ ਨਹੀਂ ਆਉਣਾ ਫਿਰ।
ਹਾਂ, ਨਹੀਂ, ਉਧਰੋਂ ਇੱਧਰ ਨੂੰ ਆਊਗਾ ਫਿਰ।
ਆ ਫਿਰ ਐਂ ਆਊ।
ਆਪਦਾ ਮੂੰਹ, ਹਾਂ, ਇੰਜ।
ਗਠੜੀ ਘਰ ਆ ਉੱਥੇ, ਆਪਾਂ ਰੱਖਣਾ ਤਾਂ ਨਹੀਂ ਕੁਛ।
ਨਾ ਨਾ, ਰੱਖਣਾ।
ਇਹ ਲਾਈਵ ਕੀਤਾ ਹੋਇਆ?
ਹਾਂ, ਨਹੀਂ।
ਇੱਥੋਂ ਲਾਈਵ ਕਰ ਦਿਓ, ਆਹ ਦਿਖਾ ਦਿਓ, ਲਾਈਵ ਕਰ ਦਿਓ ਇਹਨਾਂ।
ਹੂੰ
ਹਾਂਜੀ, ਅਸੀਂ ਖੜੇ ਹਾਂ ਹੁਣ ਕ- ਸ਼੍ਰੀ ਕਰਤਾਰਪੁਰ ਸਾਹਿਬ ਐਨ ਜ਼ੀਰੋ ਲਾਈਨ ਦੇ ਉੱਤੇ। ਆਹ ਸਾਹਮਣੇ ਜਿਹੜਾ ਗੇਟ ਹੈ, ਨਿਸ਼ਾਨ ਦੇਖ ਰਹੇ ਹੋ, ਪਾਕਿਸਤਾਨ ਦਾ। ਪਾਕਿਸਤਾਨ ਦੇ ਵਿੱਚ ਐਂਟਰੀ ਮਾਰਨ ਲੱਗੇ ਆ ਪਾਕਿਸਤਾਨ ਦੀ ਧਰਤੀ ਦੇ ਉੱਤੇ। ਤੇ ਇਧਰ ਸੱਜੇ ਪਾਸੇ ਇੰਡੀਆ ਆ। ਆ ਜਿਹੜੀ ਚਿੱਟੀ ਪੱਟੀ ਦਿਖਾਈ ਦਿੰਦੀ ਹੈ, ਮੈਂ ਚਿੱਟੀ ਪੱਟੀ ਦੇ ਉੱਤੇ ਖੜਾ ਹੁਣ। ਇਹ ਚਿੱਟੀ, ਇੱਕ ਪੈਰ ਮੇਰਾ ਪਾਕਿਸਤਾਨ 'ਚ ਹੈ, ਇੱਕ ਇੰਡੀਆ ਦੇ ਵਿੱਚ ਹੈ, ਵਿਚਕਾਰ ਆ ਚਿੱਟੀ ਪੱਟੀ ਲੰਘਦੀ ਹੈ। ਇਹ ਸੰਤਾਲੀ ਵੇਲੇ ਸਾਡਾ ਪੰਜਾਬ ਵੰਡਿਆ ਗਿਆ ਸੀ। ਐਨ ਮੇਰਾ ਪੈਰ ਜਿਹੜਾ ਸੱਜਾ ਪੈਰ ਹੈ ਉਹ ਪਾਕਿਸਤਾਨ ਦੀ ਧਰਤੀ ਤੇ ਹੈ ਕਹਿ ਲਓ, ਤੇ ਇਧਰ ਖੱਬਾ ਪੈਰ ਇੰਡੀਆ ਦੇ ਵਿੱਚ। ਇਹ ਚਿੱਟੀ ਪੱਟੀ ਲੱਗੀ ਹੋਈ ਹੈ, ਆ ਐਂਟਰੀ ਪਾਕਿਸਤਾਨ 'ਚ ਸਾਡੀ ਹੋਣ ਲੱਗੀ ਹੈ। ਆਓ ਜੀ, ਬਾਪੂ ਚਲਿਆ ਜੀ।
ਆ ਕੀ ਹੈ? ਸ਼ਤੂਤ ਕੀ ਆ?
ਆ ਜਾਓ, ਬਾਪੂ ਦਾ ਚਲੇ।
ਤੂਤੀਆਂ।
ਇਹ ਤੂਤੀਆਂ ਕਾਲੀਆਂ ਕਾਲੀਆਂ।
ਹਾਂ, ਇੱਧਰ ਕੀ ਕਹਿੰਦੇ ਆ? ਤੂਤ ਹੀ ਕਹਿੰਦੇ ਆ।
ਹਾਂਜੀ, ਪਾਕਿਸਤਾਨ ਦੇ ਵਿੱਚ ਅਸੀਂ ਪਹੁੰਚ ਚੁੱਕੇ ਹਾਂ। ਐਂਟਰੀ ਤੇ ਪਹਿਲਾਂ ਹੀ ਕਰ ਲਈ ਸੀ। ਸਾਹਮਣੇ ਜਿਹੜਾ ਫਲੈਗ ਹੈ, ਝੰਡਾ ਝੂਲ ਰਿਹਾ ਹੈ, ਉਹ ਪਾਕਿਸਤਾਨ ਦਾ ਹੈ ਤੇ ਇਮੀਗ੍ਰੇਸ਼ਨ ਇਹਨੂੰ ਕਹਿੰਦੇ ਨੇ। ਤੇ ਇੱਧਰ ਜਿਹੜੇ ਲੋਕ ਹੈਗੇ ਆ, ਭੀੜ ਤੁਸੀਂ ਦੇਖ ਰਹੇ ਹੋ, ਇਹ ਕਰੰਸੀ ਵਟਾ ਰਹੇ ਆ ਇੱਥੋਂ। ਇੰਡੀਅਨ ਕਰੰਸੀ ਦੇ ਕੇ ਇਹ ਪਾਕਿਸਤਾਨੀ ਕਰੰਸੀ ਹੈ ਜਿਹੜੀ, ਉਹਨੂੰ ਖਰੀਦ ਰਹੇ ਨੇ, ਤਾਂ ਜੋ ਬਾਜ਼ਾਰ ਦੇ ਵਿੱਚ ਹੁਣ ਜਾਵਾਂਗੇ, ਗੁਰੂ ਘਰ ਜਾਵਾਂਗੇ ਕਰਤਾਰਪੁਰ ਸਾਹਿਬ, ਉੱਥੇ ਪਾਕਿਸਤਾਨ ਦੀ ਕਰੰਸੀ ਹੈ ਜਿਹੜੀ ਉਹ ਕੰਮ ਆਏਗੀ।
ਤੇ ਪਾਕਿਸਤਾਨ
ਔਰ ਅਸੀਂ ਵੀ ਇੱਕ ਹਜ਼ਾਰ ਰੁਪਇਆ ਵਟਾਇਆ ਹੈਗਾ, ਸਾਨੂੰ ਅਠਾਈ ਸੌ ਰੁਪਇਆ ਮਿਲਿਆ, ਜਾਣੀ ਤਿੰਨ ਗੁਣਾ ਕਰੰਸੀ ਹੈ ਜਿਹੜੀ। ਆਪਣਾ ਸੌ ਰੁਪਇਆ, ਇਹਨਾਂ ਦੇ ਤਿੰਨ ਸੌ ਮਿਲ ਜਾਂਦੇ ਨੇ ਆਪਾਂ ਨੂੰ।
ਤੇ ਅਠਾਈ ਹਾਂ।
ਤੇ ਤੇ ਇਹ ਮਹਿੰਗਾਈ ਬਹੁਤ ਹੈ ਪਾਕਿਸਤਾਨ ਦੇ ਵਿੱਚ, ਤੇ ਜਿੱਥੇ ਸਾਡਾ ਰੁਪਇਆ ਡਾਲਰ ਦੇ ਮੁਕਾਬਲੇ ਬਹੁਤ ਗਰੀਬ ਹੈ, ਮਤਲਬ ਸਾਢੇ ਸਤਾਸੀ ਰੁਪਏ ਦਾ ਇੱਕ ਡਾਲਰ ਆਉਂਦਾ ਹੈ, ਤੇ ਇੱਥੇ ਵੀ ਸਾਡਾ ਜਿਹੜਾ ਸੌ ਰੁਪਇਆ ਉਹ ਪਾਕਿਸਤਾਨ 'ਚ ਤਿੰਨ ਸੌ ਰੁਪਏ ਦੇ ਬਰਾਬਰ ਚੱਲਦਾ ਹੈ। ਤਾਂ ਇੱਥੋਂ ਅਸੀਂ ਖਰੀਦਿਆ ਹੈਗਾ ਹੁਣ ਇਹ ਪਰ ਜਿਹੜੀ ਪਾਕਿਸਤਾਨੀ ਕਰੰਸੀ ਹੈ, ਤੇ ਐਂਟਰੀ ਵੱਜ ਚੁੱਕੀ ਹੈ। ਤੇ ਹੁਣ ਅਸੀਂ ਜਾਵਾਂਗੇ ਬਿਲਕੁਲ ਕਰਤਾਰਪੁਰ ਸਾਹਿਬ, ਜਿੱਥੇ ਬਾਬੇ ਨਾਨਕ ਨੇ ਸਾਢੇ ਸਤਾਰਾਂ ਸਾਲ ਖੇਤੀ ਕੀਤੀ, ਵੱਡਾ ਸੁਨੇਹਾ ਦਿੱਤਾ, ਕਿਰਤ ਕਰੋ ਦਾ ਨਾਅਰਾ ਇੱਥੋਂ ਹੀ ਦਿੱਤਾ ਸੀ ਬਾਬੇ ਨਾਨਕ ਨੇ ਇਸ ਧਰਤੀ ਤੋਂ। ਤੇ ਅੱਜ ਹਿੰਦੁਸਤਾਨ ਦੀ ਧਰਤੀ ਤੇ ਕਿਰਤ ਵੀ ਖਤਰੇ 'ਚ ਹੈ, ਕਿਰਤੀ ਵੀ ਖਤਰੇ 'ਚ ਹੈ। ਤੇ ਇੱਥੋਂ ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਕਿਰਤ ਨੂੰ ਬਚਾਉਣ ਦੀ ਗੱਲ ਹੈ ਤੇ ਕਿਰਤੀਆਂ ਨੂੰ ਵੀ ਬਚਾਉਣ ਦੀ ਗੱਲ ਹੈ ਜਿਹੜੀ। ਤੇ ਬਾਬਾ ਨਾਨਕ ਵੀ ਕੋਈ ਐਵੇਂ ਕਿਵੇਂ ਦਾ, ਜਿਵੇਂ ਅੱਜ ਸਾਡੇ ਬਹੁਤੇ ਪਖੰਡੀ ਲੋਕ ਆ ਜਿਹੜੇ ਪਿੰਡੇ ਤੇ ਸੁਆਹ ਮਲ ਕੇ ਸਾਧ ਬਣ ਜਾਂਦੇ ਨੇ, ਕਿ ਬਾਬੇ ਨਾਨਕ ਨੇ ਹਲ ਵਾਹਿਆ, ਹਲ ਵਾਹੁੰਦੇ ਸਮੇਂ ਜਿਹੜੀ ਖੇਤਾਂ ਦੀ ਧੂੜ ਉਹਨਾਂ ਦੇ ਸਰੀਰ ਤੇ ਲੱਗੀ ਸੀ, ਕਿਰਤੀ ਸੀਗੇ ਉਹ, ਉਹਨਾਂ ਨੇ ਕਿਰਤ ਕੀਤੀ ਹੈ, ਹਲ ਚਲਾਇਆ ਉਹਨਾਂ ਨੇ। ਨਾ ਕੋਈ ਮਤਲਬ ਜਿਵੇਂ ਆਮ ਅਸੀਂ ਵੇਖਦੇ ਹਾਂ ਕਈ ਵਿਹਲੇ ਲੋਕ ਹੁੰਦੇ ਜਿਹੜੇ ਉਹ ਆਪਣੇ ਆਪ ਨੂੰ ਵੱਡੇ ਵੱਡੇ ਦੱਸਦੇ ਵੀ ਅਸੀਂ ਤਪਸਵੀ ਹਾਂ, ਤੇ ਸਭ ਤੋਂ ਵੱਡੀ ਤਪੱਸਿਆ ਜਿਹੜੀ ਕਿਰਤ ਕਰਨਾ ਹੀ ਹੁੰਦੀ ਹੈ। ਤੇ ਇਸੇ ਧਰਤੀ ਤੋਂ ਨਾਅਰਾ ਦਿੱਤਾ ਗਿਆ ਸੀ ਇਹ। ਦੋਸਤੋ, ਬਾਬੇ ਨਾਨਕ ਦੀ ਧਰਤੀ ਜਿੱਥੋਂ ਉਹਨਾਂ ਨੇ ਕਿਰਤ ਕਰੋ ਦਾ ਹੋਕਾ ਦਿੱਤਾ ਸੀਗਾ, ਕਰਤਾਰਪੁਰ ਸਾਹਿਬ, ਉੱਥੇ ਖੜ੍ਹਿਆ ਸੀ ਗੁਰਦੁਆਰਾ ਸਾਹਿਬ ਦੇ ਵਿੱਚ। ਤੇ ਆ ਜਿਹੜਾ ਕਿਰਪਾਨ ਲੱਗੀ ਤੁਸੀਂ ਦੇਖ ਰਹੇ ਹੋ, ਇਸ ਸਭ ਕਾਸੇ ਦਾ ਉਦਘਾਟਨ ਆ ਜਿਹੜਾ ਮਿਸਟਰ ਇਮਰਾਨ ਖਾਨ, ਜਿਹੜੇ ਕਿ ਪ੍ਰਾਈਮ ਮਿਨਿਸਟਰ ਸੀਗੇ ਪਾਕਿਸਤਾਨ ਦੇ, ਉਹਨਾਂ ਨੇ ਨਵੰਬਰ ਵੀਹ ਸੌ ਅਠਾਰਾਂ ਨੂੰ ਇਹ ਇਹਦਾ ਉਦਘਾਟਨ ਕੀਤਾ ਹੈ। ਉਹਨਾਂ ਦਾ ਨਾਮ ਲਿਖਿਆ ਹੋਇਆ ਇੱਥੇ ਆ ਕਿਰਪਾਨ ਦੇ ਉੱਤੇ, ਜਿਹੜਾ ਉੱਕਰਿਆ ਹੋਇਆ ਬੋਰਡ ਹੈ ਉਹ ਲੱਗਿਆ ਹੋਇਆ। ਤੇ ਚਾਰ ਚੁਫੇਰੇ ਜਿਹੜਾ ਗੁਰੂ ਘਰ ਹੈਗਾ ਅਸੀਂ ਵੇਖ ਰਹੇ ਹਾਂਗੇ, ਇੱਕ ਲੰਬਾ ਚੌੜਾ ਕੰਪਲੈਕਸ ਹੈ। ਸਾਹਮਣੇ ਮੇਨ ਗੁਰਦੁਆਰਾ ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, ਉਧਰ ਜਿਹੜੇ ਆ ਗੁਰਬਾਣੀ ਦਾ ਪ੍ਰਵਾਹ ਚੱਲ ਰਿਹਾ। ਤੇ ਸਾਹਮਣੇ ਨਾਲ ਹੀ ਉਹ ਖੂਹ, ਕਿਸੇ ਵੇਲੇ ਬਾਬੇ ਨਾਨਕ ਨੇ ਆਪਣੇ ਹੱਥਾਂ ਨਾਲ ਉਹਨਾਂ ਉਸ ਖੂਹ ਦੇ ਵਿੱਚੋਂ ਟਿੰਡਾਂ ਰਾਹੀਂ ਪਾਣੀ ਕੱਢ ਕੇ ਇਹਨਾਂ ਖੇਤਾਂ ਨੂੰ ਲਾਇਆ ਹੋਏਗਾ ਲਾਜ਼ਮੀ। ਤੇ ਸਾਹਮਣੇ ਖਜੂਰਾਂ ਦਾ ਬਾਗ ਹੈ, ਤੇ ਸਾਰਾ ਉਹ ਦੂਰ ਤੱਕ ਜਿਹੜੇ ਖੇਤ ਨੇ ਜਿੱਥੇ ਗੁਰੂ ਨਾਨਕ ਦੇਵ ਜੀ ਨੇ ਖੇਤੀ ਕੀਤੀ ਤੇ ਕਿਰਤ ਕਰੋ ਦਾ ਨਾਅਰਾ ਦਿੱਤਾ ਸਾਨੂੰ, ਇੱਥੋਂ ਕਿਰਤ ਕਰੋ ਦਾ ਹੋਕਾ ਦਿੱਤਾ। ਸਭ ਤੋਂ ਪਵਿੱਤਰ ਨਾਅਰਾ ਕਿਰਤ ਕਰੋ, ਵਿਹਲੇ ਬਹਿ ਕੇ ਨਹੀਂ ਖਾਣਾ, ਕਿਰਤ ਕਰੋ ਦਾ ਨਾਅਰਾ ਹੈ। ਪਹਿਲੀ ਗੱਲ ਹੈ ਕਿਰਤ ਕਰੋ, ਫਿਰ ਵੰਡ ਕੇ ਛਕੋ, ਨਾਮ ਜਪੋ। ਇਹ ਤਿੰਨ ਗੱਲਾਂ ਜਿਹੜੀਆਂ ਹੈਗੀਆਂ ਮੇਨ ਸਿੱਖ ਧਰਮ ਦਾ ਬੇਸਿਕ ਸਿਧਾਂਤ ਹੈ। ਕਿਰਤ ਕਰਨ ਦੀ ਗੱਲ ਸਭ ਤੋਂ ਪਹਿਲਾਂ ਆਉਂਦੀ ਹੈ। ਔਰ ਇਹ ਸਾਰਾ ਜਿਹੜਾ ਆਲਾ ਦੁਆਲਾ ਹੈਗਾ, ਚਾਰ ਚੁਫੇਰੇ ਤੁਸੀਂ ਦੇਖ ਰਹੇ ਹੋ, ਇਹ ਸ਼੍ਰੀ ਕਰਤਾਰਪੁਰ ਸਾਹਿਬ ਦਾ ਕੰਪਲੈਕਸ ਹੈ। ਇਹ ਇਹ ਗੁਰੂ ਘਰ ਹੈ ਔਰ ਇੱਥੋਂ ਹੀ ਬਾਬੇ ਨਾਨਕ ਨੇ ਸਾਢੇ ਸਤਾਰਾਂ ਸਾਲ ਇੱਥੇ ਬੈਠ ਕੇ ਖੇਤੀ ਕੀਤੀ ਆਪਣੀ ਉਦਾਸੀਆਂ, ਜਿਨ੍ਹਾਂ ਨੂੰ ਅਸੀਂ ਯਾਤਰਾਵਾਂ ਵੀ ਕਹਿ ਸਕਦੇ ਹਾਂ। ਚਾਰ ਯਾਤਰਾਵਾਂ ਕਰਨ ਤੋਂ ਬਾਅਦ, ਚਾਰ ਉਦਾਸੀਆਂ ਕਰਨ ਤੋਂ ਬਾਅਦ ਬਾਬਾ ਨਾਨਕ ਜਦੋਂ ਇੱਥੇ ਆਏ ਔਰ ਇੱਥੇ ਬੈਠ ਕੇ ਉਹਨਾਂ ਨੇ ਖੇਤੀ ਕੀਤੀ ਹੈ ਤੇ ਕਿਰਤ ਕਰੋ ਦਾ ਨਾਅਰਾ ਦਿੱਤਾ, ਤਾਂ ਇਹ ਸਭ ਤੋਂ ਵੱਡੀ ਗੱਲ ਹੈ। ਤੇ ਅੱਜ ਸਾਡੇ ਦੇਸ਼ ਦੇ ਵਿੱਚ ਮੈਂ ਅੱਜ ਭਾਵੇਂ ਪਾਕਿਸਤਾਨ ਦੀ ਧਰਤੀ ਦੇ ਉੱਤੇ ਖੜਾ ਹਾਂ, ਕਿਉਂਕਿ ਸੰਤਾਲੀ ਦੇ ਵਿੱਚ ਸਾਡਾ ਦੇਸ਼ ਵੰਡਿਆ ਗਿਆ ਸੀਗਾ, ਪੰਜਾਬ ਵੰਡਿਆ ਗਿਆ ਸੀ, ਦੇਸ਼ ਕੀ ਵੰਡਿਆ ਗਿਆ ਸੀ, ਪੰਜਾਬ ਵੰਡਿਆ ਗਿਆ ਸੀ। ਸੱਤਰ ਪਰਸੈਂਟ ਪੰਜਾਬ ਪਾਕਿਸਤਾਨ 'ਚ, ਤੀਹ ਪਰਸੈਂਟ ਸਾਡੇ ਹਿੱਸੇ ਆਇਆ ਇੰਡੀਆ ਦੇ, ਔਰ ਤੀਹ ਦੇ ਵਿੱਚੋਂ ਵੀ ਹਰਿਆਣਾ ਚਲਿਆ ਗਿਆ, ਕੁਛ ਹਿਮਾਚਲ ਨੂੰ ਚਲਾ ਗਿਆ, ਤੇ ਉਹ ਮੇਰੇ ਖਿਆਲ ਦਸ ਪਰਸੈਂਟ ਪੰਜਾਬ ਹੈ ਹੁਣ ਤਾਂ ਜਿਹੜਾ ਹੈਗਾ ਭਾਰਤੀ ਪੰਜਾਬ ਹੈ ਜਿਹੜਾ। ਤਾਂ ਇਹ ਪਾਕਿਸਤਾਨੀ ਪੰਜਾਬ ਦੀ ਧਰਤੀ ਤੇ ਖੜੇ ਹਾਂ ਤੇ ਗੁਰੂ ਨਾਨਕ ਦੇਵ ਜੀ ਦੇ ਨਾਲ ਜਜ਼ਬਾਤੀ ਤੌਰ ਤੇ ਅਸੀਂ ਸਾਰੇ ਜੁੜੇ ਹੋਏ ਹਾਂ। ਤੇ ਸਭ ਤੋਂ ਵੱਡੀ ਗੱਲ ਜਿਹੜਾ ਹੈਗਾ ਵੀ ਸਿੱਖ ਧਰਮ ਦਾ ਜਿਹੜਾ ਸਲੋਗਨ ਹੈ ਕਿਰਤ ਕਰੋ ਦਾ, ਉਹ ਸਭ ਤੋਂ ਪਿਆਰਾ ਸਿਧਾਂਤ ਹੈ ਤੇ ਅਸੀਂ ਉਸ ਧਰਤੀ ਤੇ ਹੀ ਖੜੇ ਹਾਂ ਅੱਜ ਤੇ ਬਹੁਤ ਚੰਗਾ ਲੱਗ ਰਿਹਾ ਕਿ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਇਹ, ਜਿੱਥੇ ਅਸੀਂ ਅੱਜ ਆਏ ਹੋਏ ਹਾਂਗੇ। ਮਿਹਰਬਾਨੀ।